ਪਰਾ ਕੋਈ ਪੂਰ ਨਹੀਂ ਕਰਦਾ ਨਹੀਂ ਕਰਦਾ ਨਹੀਂ ਕਰਦਾ ਸਹੀ ਕਰਦਾ ਨਾ ਤਰਾ ਤੇ ਘਟਦਾ ਹੈਗਾ ਤੇ ਨਹੀਂ ਫੇਰ ਮਾਰਦਾ ਬੰਦੇ ਨਾ ਦੱਬੀ ਆਇਆ ਦੱਬੀ ਆਇਆ ਮਾਰਦਾ ਨਹੀਂ ਅੱਜ ਵੀ ਲੱਗਾ ਇਕੱਲੇ ਖੜੇ ਇਕੱਲੇ ਪਏ ਖੜਤੇ ਗੱਟ ਬੱਟ ਕਰਦਾ ਹਾਂ ਲੋਕ ਸਭ ਪੂਰੀ ਸਾਰਾ ਦੁਨੀਆਂ ਇਹ ਨਹੀਂ ਉਹਦਾ ਆਇਆ ਉਹ ਨਹੀਂ ਆਵੇ ਉਹ ਇਹ ਨਹੀਂ ਆਵੇ ਪਹਾੜ ਰੇ ਪੁਣ ਪਾਏ ਮੇਰੇ ਮਾਰੋ ਹੱਥਾ ਮਾਰੋ ਓਏ ਨਹੀਂ ਫੋਨ ਕਰ ਪਪਾ ਮੈਂ ਪੁਹਾ ਰੇ ਪੁਣ ਪਾਉਂਦਾ ਕੀ ਕਰੀਏ ਕੋਈ ਅਗਰ 21 ਚੈਟ ਭਰਾਤ ਵੀਡੀਓ ਬਣਾ ਬਾਬਾ ਨਾ ਦੇਖ ਲੈ ਮਾਂ ਆਇਆ ਹੱਥ ਦੋਤਾ ਭਾਈ ਮੈਂ ਉਹ ਬੱਚਾ ਹੈ ਸੁਣ ਕਾ ਤੁਹਾਨੂੰ ਬਾਬਾ ਆਉਂਗਾ ਤਾਂ ਨਹੀਂ ਜਲ ਲੋਟ ਹੋ ਗਿਆ ਐਂ ਚੋਰ ਨਾ ਮੈਂ ਤੁਹਾਡਾ ਦੀਪਕ ਦੀਪਕ ਜੀ ਕੀ ਗੱਲ ਹੋਈ ਕਿੰਨੇ ਵਜੇ ਕਿਰਪਾ ਤੁਹਾਨੂੰ ਪਤਾ ਲੱਗਦਾ ਮੈਂ ਤੇ ਸਾਢੇ 10 ਆਪਣੀ ਸ਼ਾਪ ਤੇ ਜਾਣਾ ਮੈਨੂੰ ਸ਼ਾਪ ਤੇ ਮੈਂ ਪਹੁੰਚਾ ਉੱਥੇ ਮੈਂ ਵਾਪਸ ਆਇਆ ਹਾਂ ਕਿ ਇਹ ਮੇਰਾ ਪਤੀ ਜਾਂਦਾ ਸਵੇਰੇ ਦੁਕਾਨ ਖੋਲਣ ਹਾਂ ਸਵਾ 10 ਸਾਢੇ 10 ਵਜੇ ਦੇ ਵਿੱਚ ਉਹ ਸ਼ਾਪ ਖੋਲਦਾ ਉਹ ਪੋਣੇ ਦੇ 11 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ ਉਸ ਤੋਂ ਬਾਅਦ ਉਹਨਾਂ ਨੂੰ ਮਾਰ ਲੋਟ ਕੇ ਲੈ ਗਏ ਕੀ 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 ਲੈ ਕੇ ਗਏ 골ਡ ਹੀ ਲੈ ਕੇ ਗਏ ਉਸ ਤੋਂ ਬਾਅਦ ਵੇਚਦੇ ਜੀ ਹਾਂਜੀ ਭਾਜੀ ਕੈਸ਼ ਵੀ ਸੀ ਕੈਸ਼ ਵੀ ਸੀ ਕਿੰਨੇ ਜਾਣੇ ਸੀ ਭਾਜੀ ਤੁਸੀਂ ਸੈਟ ਜਾਓ ਕਿੰਨੇ ਜਾਣੇ ਸੀ 3 ਜਾਣੇ ਸੀ ਅੱਛਾ ਜੀ ਉਹਨਾਂ ਕੋਲ ਹਥਿਆਰ ਵੀ ਸੀ ਹਾਂ ਹਥਿਆਰ ਕਿਹੜੇ ਕਿਹੜੇ ਹਥਿਆਰ ਰਿਵਾਲਵਰਾਂ ਸੀਗੀਆਂ ਤੇ ਮੌਕੇ ਤੇ ਪੁਲਿਸ ਆ ਗਈ ਹੈ ਹਾਂਜੀ ਮੌਕੇ ਤੇ ਪੁਲਿਸ ਆ ਗਈ ਇਹ ਤਾਂ ਉਹ ਖਤਮ ਕਾਫੀ ਹੱਦ ਤੱਕ ਹੋ ਗਈ ਹੈ ਐ ਨਹੀਂ ਗੈਂਗਸਟਰ ਗੈਂਗਪਾਟ ਕੋਈ ਨਮਾ ਨਹੀਂ ਉੱਟਿਆ ਨਹੀਂ ਆ ਰਿਹਾ ਇਹ ਤਾਂ ਕ੍ਰਿਮਨੂ ਪੁਰਾਣਾ ਚੱਲਿਆ ਆ ਰਿਹਾ ਹੈ ਸਰਕਾਰ ਕਾਫੀ ਨੱਥ ਪਈ ਏ ਤੁਸੀਂ ਦੇਖੋ ਜੀ ਇਹ ਅਗਲੀਆਂ ਸਰਕਾਰਾਂ ਦਾ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ ਮਾਰੇ ਨਹੀਂ ਜਾਂਦੇ ਨੇ ਉਹਨਾਂ ਨੂੰ ਲੁੱਟਾ ਵੀ ਕਮੀ ਕੀਤੀਆਂ ਜਾਣੀਆਂ ਸਰਕਾਰ ਆਪਣਾ ਕੰਮ ਬਹੁਤ ਦੇ ਕਰ ਰਹੀ ਏ ਪਰ ਇਹ ਪੁਰਾਣਾ ਕੋਣ ਨਮਾ ਨਹੀਂ ਹੈਗਾ ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਰਫ਼ਤਾਰ ਚੱਲਦੀ ਏ ਰਕੇ ਬੰਦੇ ਜਾਰੇ ਜਿਹੜਾ ਹੋਰ ਸਾਹ ਨਹੀਂ ਬਦੀ ਆ ਹੋਰ ਇੱਥੇ ਚਾਲਕ ਮੱਤੇ ਆ ਗਏ ਪਹਿਲੀ ਵਾਰ ਫੜਿਆ ਆਪਾਂ ਵੀ ਕਿ ਗਨਪੁਆਣ ਦੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ ਐਨੇ ਬਾਰੇ ਚਾਰਜ ਕੀਤੀ ਹੈਗੀ ਜਿਹੜੇ ਇੱਥੇ ਇੰਸਪੈਕਟਰ ਜਦੋਂ ਆਉਂਦੇ ਬਹੁਤ ਆਪਣੇ ਬੱਤੇ ਵਧੀਆ ਨੇ ਉਹਨਾਂ ਟਾਈਮ ਤੇ ਉਹ ਬੰਦਿਆਂ ਨੂੰ ਫੜਨੇ ਨੇ ਕਿਹਨੇ ਕਿਹਨੇ ਬਹੁਤ ਸੋਹਣ ਸਾਹਿਬ ਮੈਂ ਪੁੱਛਣਾ ਚਾਹੁੰਦਾ ਕਿੰਨੇ ਵਜੇ ਤੁਹਾਨੂੰ ਕੋਲ ਆਉਂਦੀ ਹੈ ਕੀ ਮਾਮਲਾ ਹੈ ਮੈਨੂੰ 10:50 ਤੇ ਆਉਂਦੀ ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਅੱਛਾ ਜੀ ਈੜੀ ਦੀ ਦੁਕਾਨ ਕਿ ਹੋਇਆ ਸੀ ਕਿਥੇ ਮਿੱਠਾ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ ਮੋਟੇ ਕੇ ਸੀ ਇਹਨਾਂ ਨੇ ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਂ ਪੁੱਟ ਵੀ ਰੱਖਤਾ ਬੜੇ ਭੰਤੋੜ ਕਾ ਕੇ ਗਹਿਣੇ ਲੈ ਕੇ ਸਾਡੇ ਅੱਛਾ ਜੀ ਕਿੰਨਾ ਗਹਿਣਾ ਲੈ ਕੇ ਗਏ ਨੇ ਕੀ ਕੀ ਲੈ ਕੇ ਗਏ ਜੀ ਹੁੰਦਾ ਜਿਆ ਲੈ ਕੇ ਦੱਸ ਰਹੇ ਹਨ ਅੱਛਾ ਜੀ ਕਿੰਨੇ ਐਸਟੀਮੇਟ ਕੋ ਸਾਬ ਨਾ ਕਰਾਂਗੇ ਦੁਕਾਨ ਦਾ ਨਾਮ ਕੀ ਹੈ ਜੀ ਜੁਲਰ ਮਾਲਕ ਕੌਣ ਸੀ ਇੱਥੇ ਬੈਠੇ ਤੇ ਮਾਲਕ ਹੀ ਸੀ ਦਿਖ ਸਕਿਆ ਲੜਕਾ ਨਾਲ ਬੈਠਾ ਸਰ ਦੇਖਿਆ ਜਾਂਦਾ ਅਕਸਰ ਦਿਨ ਦੀ ਸਾਡੇ ਕਿਹੜੇ ਭੀੜ ਭੜ ਲਾ ਇਲਾਕਾ ਵਾ ਕੁਛੀ ਦੂਰੀ ਥਾਣਾ ਦੇ ਚੋਰਾਂ ਨੇ ਜਿਸ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ ਚੈੱਕ ਕਰ ਰਹੇ ਹਾਂ ਜੀ ਚੈੱਕ ਕਰ ਰਹੇ ਇਸ ਕੈਮਰਾ ਚ ਆਏ ਕਿੰਨੇ ਜਣੇ ਸੀ ਤਿੰਨ ਜਣੇ ਜੀ ਹਾਂ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਜਾਂਚ ਕਰ ਰਹੇ ਹਾਂ ਜੀ ਜਾਂਚ ਕਰ ਰਹੇ ਹਾਂ ਸਭ ਠੀਕ ਹੈ